ਸਤਿ ਸ਼੍ਰੀ ਅਕਾਲ ਭੈਣੇ।
ਬਾਹਰ ਬਾਹਰ ਚੱਲ।
ਹਾਂ, ਬਾਹਰ ਜਾਂਦਾ ਭੈਣੇ। ਠੀਕ ਹੈ ਭੈਣੇ, ਠੀਕ।
ਗੇਟ ਤੋਂ ਬਾਹਰ ਚੱਲ।
ਠੀਕ ਹੈ ਭੈਣੇ, ਠੀਕ। ਨਾ ਮਾਰ, ਜਾਂਦੇ ਬਾਹਰ ਚਲੇ ਜਾਂਦੇ, ਮਾਰੀ ਨਾ, ਮਾਰੀ ਨਾ। ਲੜਨਾ ਨਹੀਂ, ਗੁੱਸਾ ਨਹੀਂ ਕਰਨਾ।
ਤੂੰ ਬਾਹਰ ਚੱਲ। ਪੈਰ ਹਟਾ।
ਹਾਕੀ ਥੋੜੀ ਹਾਕੀ ਮਾਰਨੀ ਸਾਡੇ ਭਰਾਵਾਂ ਦੇ।
ਤੂੰ ਪੈਰ ਹਟਾ।
ਨਹੀਂ, ਤੂੰ ਭਰਾਵਾਂ ਦੇ ਹਾਕੀ ਮਾਰੇਂਗੀ?
ਤੂੰ ਬਾਹਰ ਹਟ। ਤੂੰ ਇਹਦਾ ਹਟ, ਪੈਰ ਹਟਾ।
ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਭਰਾ ਵਾਂ। ਐ ਜੇ ਬ੍ਰਦਰ,
ਦੁਸ਼ਮਣ ਆ, ਦੁਸ਼ਮਣ ਤੂੰ।
ਗੁੱਸਾ ਨਾ ਕਰ, ਗੁੱਸਾ ਨਾ ਕਰ।
ਬਾਹਰ ਚੱਲ ਫਿਰ।
ਚਲਾ ਜਾ, ਚਲੇ ਜਾਂਦਾ, ਗੁੱਸਾ ਨਾ ਕਰ, ਗੁੱਸਾ ਨਹੀਂ ਕਰਨਾ।
ਆ ਪੈਰ ਹਟਾ। ਮੈਂ ਤੈਨੂੰ ਕੀ ਕਰਿਆ? ਪੈਰ ਹਟਾ। ਤੂੰ ਤਾਂ ਤੂੰ ਬੀਤੇ ਦੀ ਰਟਲ ਕਰ ਸਕੀ ਸੀ।
ਮੈਂ ਤੇਰੇ ਤੋਂ ਵੀ ਪੁੱਛਣਾ ਚਾਹੁੰਦਾ ਨਾ, ਵੈਰੀਫਾਈ ਕਰਨਾ ਸੀ।
ਤੇ ਫਿਰ ਅਸੀਂ ਕੀ ਕਰੀਏ?
ਤੂੰ ਸਾਨੂੰ ਇੱਕ ਵਾਰੀ ਡਿਕਲੇਅਰ ਕਰ ਦੇ।
ਤੇ ਅਸੀਂ ਕੀ ਕਰੀਏ?
ਇਹਨਾਂ ਦੇ ਮਦਰ ਇਸ ਦੁਨੀਆ ਤੋਂ 8-9 ਸਾਲ ਪਹਿਲਾਂ ਜਾ ਚੁੱਕੇ ਨੇ। ਇਕੱਲਾ ਕੁੜਤਾ ਪਾ ਕੇ ਬਾਹਰ ਸੜਕਾਂ ਤੇ ਤੁਰੇ ਫਿਰਦੇ। ਸਾਡੀ ਇਹ ਧੀ ਆ, ਸਾਡੀ ਇਹ ਭੈਣ ਆ, ਸਾਡੀ ਇਹ ਮਾਂ ਵਾ। ਨਗਨ ਅਵਸਥਾ 'ਚ ਘੁੰਮਦੀ ਸਾਡੀ ਭੈਣ ਅਸੀਂ ਤਾਂ ਨਹੀਂ ਦੇਖ ਸਕੇ ਬਾਈ। ਬਾਪ ਦੇ ਜਾਣ ਤੋਂ ਬਾਅਦ, ਮਾਂ ਦੇ ਜਾਣ ਤੋਂ ਬਾਅਦ, ਫਿਰ ਇੱਕ ਭਰਾ ਸੀ ਉਹਦੇ ਵੀ ਜਾਣ ਤੋਂ ਬਾਅਦ ਇਕੱਲੀ ਨੇ ਇੱਕ ਦੁਨੀਆ ਬਣਾ ਲਈ ਅੰਦਰ। ਭਾਂਡੇ ਟੀਂਡੇ ਸਭ ਸੁੱਟਤੇ ਆ ਚੱਕ ਕੇ ਬਾਹਰ, ਕੋਈ ਬਚਿਆ ਹੀ ਨਹੀਂ। ਆ ਦਰਵਾਜ਼ੇ ਚਗਾਠਾਂ ਗਲ ਗਈਆਂ ਵਾ।
ਪਤਾ ਹੈ ਨਾ, ਜਿਆਦਾ ਸਮਾਨ ਗੇਰਦੀ ਹੈ, ਸਾਨੂੰ ਦੁੱਖ ਲੱਗਦਾ, ਲੋਕ ਇੱਥੇ ਖੜੇ ਚੱਕ ਕੇ ਲੈ ਜਾਂਦੇ। ਮੈਂ ਬਹੁਤ ਤੜਫਦੀ ਹਾਂ ਜੀ, ਲੋਕੀ ਟਰੱਕ ਭਰ ਭਰ ਕੇ ਲੈ ਗਏ।
ਸਮਾਨ ਘਰ ਦਾ, ਫਰਿੱਜ ਸਿੱਟਤਾ ਬਾਹਰ, ਟੀਵੀ ਸਿੱਟਤਾ, ਏਸੀ ਸਿੱਟਤਾ, ਇਹਨੇ ਸੁੱਟਿਆ, ਉਹ ਚੱਕ ਕੇ ਲੈ ਗਏ।
ਇਹ ਰੁਲਦੀ ਪਈ ਆ, ਜਿਵੇਂ ਕਿਸੇ ਦੇ ਘਰ ਵੜ ਗਈ, ਉਹਨਾਂ ਨੂੰ ਕਈਆਂ ਨੂੰ ਮਾਰਦੀ ਵੀ ਆ ਇਹ। ਹੁਣ ਇੱਥੇ ਕਈ ਵਾਰੀ ਸਫਾਈ ਕਰਮਚਾਰੀ ਆਉਂਦੇ ਨੇ, ਝਾੜੂ ਆਪਦੇ ਮਾਰਦੇ, ਸੜਕਾਂ ਤੇ ਰੋਲਦੇ, ਉਹਨਾਂ ਦੇ ਪੱਥਰ ਮਾਰ ਦਿੰਦੀ, ਇੱਟਾਂ ਮਾਰ ਦਿੰਦੀ ਆ ਇਹ। ਇਹਨਾਂ ਸਾਂ ਕੋਈ ਪੁਲਿਸ ਵਾਲੀ ਸੀ, ਉਹਦੇ ਬਹੁਤ ਜ਼ੋਰ ਕੇ ਥੱਪੜ ਮਾਰੇ।
ਅਸੀਂ ਇਹਦੀ ਹੈਲਪ ਜ਼ਰੂਰ ਕਰਦੇ ਸੀ। ਅੱਗੇ ਸਾਹਮਣੇ ਸਾਡੇ ਕੋਠੀ ਹੈ ਨਾ, ਇਹ 'ਚ ਚਲੀ ਗਈ। ਉਹਨੂੰ ਕਹਿੰਦੀ ਵੀ ਮੇਰੀ ਕੋਠੀ ਹੈ।
ਸਾਨੂੰ ਵੀ ਸਾਰੇ ਗਲੀ ਮਹੱਲੇ ਵਾਲਿਆਂ ਨੂੰ ਵੀ ਮਾਰਨਾ ਕੁੱਟਣਾ, ਇਹਨੂੰ ਹਾਕੀ ਲੈ ਕੇ ਪੈ ਜਾਂਦੀ ਸੀਗੀ।
ਉਹ ਸਾਰਿਆਂ ਨੂੰ ਹਾਕੀ ਨਾਲ ਮਾਰਦੀ ਸੀ, ਕਦੀ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨਈਅਰ ਨਿਵਾਸ 647/9, 9 ਫੇਸ ਮੋਹਾਲੀ, ਮੋਹਾਲੀ 'ਚ ਖੜੇ ਹਾਂ ਅਸੀਂ, ਜਿੱਥੇ ਆਪਾਂ ਗੱਲ ਕਰੀਏ ਵੀ ਇੱਕ ਪੜ੍ਹਿਆ ਲਿਖਿਆ ਵਰਗ ਪੰਜਾਬ ਦਾ ਰਹਿੰਦਾ। ਇਹ ਵੀ ਇੱਕ ਸਾਡੀ ਭੈਣ ਪੜ੍ਹੀ ਲਿਖੀ ਸੀਗੀ, ਜਿਹੜੀ ਇਸ ਘਰ ਦੇ ਵਿੱਚ ਰਹਿ ਰਹੀ ਆ ਇਕੱਲੀ। ਭੈਣੇ ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਇੱਧਰ ਵਿੱਚ
ਸਤਿ ਸ੍ਰੀ ਅਕਾਲ ਭੈਣੇ।
ਬਾਹਰ ਚੱਲ।
ਹਾਂ, ਬਾਹਰ ਜਾਂਦੇ ਭੈਣੇ।
ਬਾਹਰ ਚੱਲ।
ਠੀਕ ਹੈ ਭੈਣੇ, ਠੀਕ।
ਗੇਟ ਤੋਂ ਬਾਹਰ ਚੱਲ।
ਠੀਕ ਹੈ ਭੈਣੇ, ਠੀਕ। ਸਤਿ ਸ੍ਰੀ ਅਕਾਲ ਭੈਣੇ। ਮੈਂ ਤੇਰਾ ਭਰਾ ਵਾਂ ਭੈਣੇ, ਗੁੱਸਾ ਨਾ ਕਰ, ਗੁੱਸਾ ਨਾ ਕਰ ਭੈਣੇ, ਗੁੱਸਾ ਨਾ ਕਰ।
ਤੇਰੇ ਦਿਮਾਗ ਦਾ ਇਲਾਜ ਕਰਾਉਣੀ ਹੈ।
ਦੇਖੋ,
ਨਹੀਂ ਨਹੀਂ ਨਹੀਂ,
ਇੱਕ ਵਕਤ ਦੀ ਮਾਰੀ ਹੋਈ ਭੈਣ ਆ ਵਿਚਾਰੀ, ਇਕੱਲੀ ਹੋਈ ਇਸ ਘਰ 'ਚ ਰਹਿ ਰਹੀ ਹੈ। ਮਾਂ ਦੀ ਮੌਤ ਹੋ ਗਈ ਆ, ਪਿਓ ਦੀ ਵੀ ਮੌਤ ਹੋ ਗਈ ਆ, ਭਰਾ ਦੀ ਵੀ ਮੌਤ ਹੋ ਗਈ ਆ। ਨਾ ਮਾਰ, ਜਾਨੇ ਬਾਹਰ ਚਲੇ ਜਾਣੇ, ਮਾਰੀ ਨਾ, ਮਾਰੀ ਨਾ, ਲੜਨਾ ਨਹੀਂ, ਗੁੱਸਾ ਨਹੀਂ ਕਰਨਾ।
ਤੂੰ ਬਾਹਰ ਚੱਲ, ਪੈਰ ਹਟਾ।
ਹਾਕੀ ਥੋੜੀ ਹਾਕੀ ਮਾਰਨੀ ਸਾਡੇ ਤੋਂ ਭਰਾਵਾਂ ਨਹੀਂ, ਤੂੰ ਭਰਾਵਾਂ ਦੇ ਹਾਕੀ ਮਾਰੇਂਗੀ?
ਤੂੰ ਪੈਰ ਹਟਾ।
ਜਸਵੰਤ, ਕੋਈ ਨਾ।
ਤੂੰ ਬਾਹਰ ਹਟ, ਤੂੰ ਇਹਦਾ ਹਟ ਕਰ, ਪੈਰ ਹਟਾ।
ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਭਰਾ ਵਾਂ। ਐ ਜੇ ਬ੍ਰਦਰ ਨਹੀਂ, ਮੇਰੀ ਭੈਣ ਆ ਤੂੰ।
ਦੁਸ਼ਮਣ ਆ, ਦੁਸ਼ਮਣ ਤੋਂ। ਤੇਰੀ ਹਿੰਮਤ ਕਿੱਦਾਂ ਹੋਈ?
ਮੈਂ ਤਾਂ ਮਿਲਣ ਆਇਆ ਤੈਨੂੰ, ਮਿਲਣ ਆਇਆ।
ਮੈਨੂੰ ਮਿਲਣ ਵਾਸਤੇ ਆਇਆ?
ਹਾਂ,
ਤੂੰ ਦਰਬਾਰ 'ਚ ਬੈਠੇ
ਭਰਾ ਵਾਂ, ਭਰਾ ਵਾਂ ਤੇਰੇ, ਤੂੰ ਭੈਣ ਆ ਮੇਰੀ।
ਕਰ ਦੂੰਗੀ।
ਨਾ ਮੇਰੀ ਭੈਣ।
ਆ ਤੇਰੀ ਬੁੱਧੀ ਬਾਤੀ ਦਾ ਕੋਈ ਮੁੱਲ ਨਹੀਂ ਹੈ।
ਠੀਕ ਹੈ ਭੈਣੇ, ਠੀਕ ਹੈ ਭੈਣੇ, ਗੁੱਸਾ ਨਾ ਕਰ।
ਮੇਰੀ ਦੁਨੀਆ ਦੇ ਵਿੱਚ।
ਠੀਕ ਹੈ, ਤੇਰੀ ਦੁਨੀਆ 'ਚ ਨਹੀਂ ਆਉਂਦਾ।
ਬਸ।
ਠੀਕ ਹੈ, ਗੁੱਸਾ ਨਾ ਕਰ, ਗੁੱਸਾ ਨਾ ਕਰ।
ਹਾਂ, ਬਾਹਰ ਚੱਲ ਫਿਰ।
ਚਲਾ ਜਾਂਦਾ, ਚਲੇ ਜਾਂਦਾ ਮੈਂ, ਗੁੱਸਾ ਨਾ ਕਰ ਪਰ।
ਆ ਪੈਰ ਹਟਾ। ਮੈਂ ਤੈਨੂੰ ਕੀ ਕਰਿਆ? ਪੈਰ ਹਟਾ।
ਗੁੱਸਾ ਨਹੀਂ ਕਰਨਾ ਪਰ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਕਿਉਂ ਹੋ ਜਾ?
ਛੋਟੀ ਭੈਣ ਆ ਤੂੰ ਮੇਰੀ।
ਇਹ ਤੇਰਾ ਘਰ ਹੈ?
ਨਹੀਂ, ਤੇਰਾ।
ਤੇ ਫਿਰ ਤੂੰ ਇੱਥੇ ਕਿਉਂ ਆਇਆ?
ਤੈਨੂੰ ਮਿਲਣ ਆਇਆ। ਤੈਨੂੰ ਮੈਂ ਸੋਚਿਆ ਆਪਦੀ ਭੈਣ ਨੂੰ ਮਿਲਿਆ ਮੈਂ ਪਹਿਲਾਂ।
ਕਿ ਮੈਨੂੰ ਕਿਉਂ ਮੇਰੇ ਵਾਸਤੇ ਆਇਆ? ਬੈਠ।
ਗਾਲਾਂ ਨਹੀਂ ਕੱਢਣੀਆਂ ਭੈਣੇ, ਸਿਆਣੀ ਭੈਣ ਆ ਮੇਰੀ, ਪੜ੍ਹੀ ਲਿਖੀ ਭੈਣ ਆ। ਠੀਕ ਆ,
ਤੇਰੇ ਦਿਮਾਗ ਦਾ ਇਲਾਜ ਕਰਨਾ ਪੈਣਾ ਹੈ।
ਠੀਕ ਹੈ ਭੈਣੇ, ਠੀਕ। ਮਾਰ ਲਈ ਤੂੰ ਮੇਰੇ ਚਾਰ, ਮਾਰ ਲਈ, ਗੁੱਸਾ ਲਾ ਲਈ ਬਸ।
ਇਹਨੂੰ ਕਸ਼ਪ, ਇਹਨੂੰ ਉਤਾਰ, ਨੀਚੇ ਉਤਾਰ।
ਠੀਕ ਹੈ, ਜਾਣੇ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ ਪਰ, ਗੁੱਸਾ ਨਹੀਂ ਕਰਨਾ ਪਰ, ਪਹਿਲਾਂ ਸ਼ਾਂਤ ਹੋ, ਮੈਂ ਹਟਾ ਲੈਣਾ ਪਿਆ।
ਜਾ ਆ ਪੈਰ ਹਟਾ। ਪੈਰ ਹਟਾ। ਕੀ ਕਰੇਗਾ ਮੇਰਾ?
ਸ਼ਾਂਤ, ਸ਼ਾਂਤ ਹੋ ਜਾ,
ਜੇ ਨਾ ਹੋਈ ਤਾਂ ਫਿਰ ਕੀ ਕਰੇਗਾ ਤੂੰ ਮੇਰਾ?
ਕੁਛ ਨਹੀਂ ਕਰਨਾ, ਵਾਹਿਗੁਰੂ ਕਹਿ ਦੇ ਬਸ, ਅਸੀਂ ਜਾਣਦੇ ਹਾਂ।
ਹੈ ਹੈ
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਸ਼ਾਂਤ ਰਹੇ ਬਸ, ਸ਼ਾਂਤ, ਸ਼ਾਂਤ ਰਹੇ ਬਸ। ਪੈਰ ਪਰੇ ਕਰ।
ਪਾਠ ਪੂਜਾ ਕਰਵਾਣਾ ਹੈ?
ਵਾਹਿਗੁਰੂ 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 ਵਾਹਿਗੁਰੂ।
ਮੇਰੇ ਘਰ ਦੇ ਅੰਦਰ ਕਰਵਾਏਂਗਾ ਤਮਾਸ਼ਾ? ਵੱਡਾ ਲੱਗਿਆ ਵਾਹਿਗੁਰੂ ਵਾਹਿਗੁਰੂ ਦਾ।
ਆਪਣੇ ਤੂੰ ਲਿਖਿਆ ਸਾਰਾ?
ਹਾਂ, ਸਾਰਾ ਕੁਛ ਅਸੀਂ ਲਿਖਿਆ ਹੋਇਆ।
ਮੈਂ
ਉਹਦੇ ਕਿਤਾ ਹੈ ਜਾਨੀ ਤੇ ਜਾਸੀ ਰਿਲੀਜ਼ ਕੀਤਾ, ਡਿਕਲੇਅਰ ਕੀਤਾ ਹੋਇਆ ਸਾਰਾ ਕੁਝ।
ਆਪ ਮੇਰੇ ਘਰ ਪਰ ਆਮੰਤਰਿਤ ਹੈ ਜੀ। ਆਪਨੇ ਤਾਂ ਇੱਥੇ ਲਿਖਿਆ ਹੋਇਆ ਵੀ ਤੁਸੀਂ ਆਓ, ਜ਼ਿੰਮੇਵਾਰੀ ਨਿਭਾਉਣਾ ਸੀਖੀਏ।
ਹਾਂ,
ਗਲਤ ਨਹੀਂ ਬੋਲਣਾ, ਮੇਰੀ ਭੈਣ ਆ ਤੂੰ।
ਤੂੰ ਫਟਾਫਟ ਭੱਜ ਇੱਥੋਂ।
ਠੀਕ ਹੈ ਭੈਣ। ਸੁਖਵੰਤ ਕੌਰ ਤੇਰਾ ਨਾਂ? ਸੁਖਵੰਤ ਪੁੱਛ ਰਿਹਾ ਵੈਸੀ ਭੈਣ।
ਤੈਨੂੰ ਕੀ ਲੈਣਾ? ਤੈਨੂੰ ਕੀ ਲੈਣਾ?
ਫਿਰ ਉਹੀ ਗੁੱਸਾ, ਫਿਰ
ਤੈਨੇ ਮੇਰੇ ਨਾਂ ਦਾ ਰੱਟ ਲਗਾ ਕੇ ਜਾਦੂ ਕਰੀ ਜਾ ਰਿਹਾ ਹੈ।
ਵਾਹਿਗੁਰੂ
ਤੇ ਤੂੰ ਕਰ, ਮੈਂ ਤਾਂ ਆਪਣੇ ਨਾਂ ਦਾ ਜਪ ਕਰੂੰਗੀ।
ਵਾਹਿਗੁਰੂ ਵਾਹਿਗੁਰੂ। ਜਾਵਾਂ ਮੈਂ?
ਚੱਲ ਆ, ਜਨਤਾ ਨੂੰ ਵੀ ਲੈ ਕੇ ਚੱਲ, ਜਿਹੜੀ ਜਨਤਾ ਨੂੰ ਨਾਲ ਲੈ ਕੇ ਆਇਆ ਹੈਂ?
ਠੀਕ ਹੈ, ਇਹਨਾਂ ਨੂੰ ਵੀ ਲੈ ਜਾਵਾਂ? ਠੀਕ ਹੈ ਭੈਣ, ਜਾਨਾ, ਜਾਨਾ ਲੈ। ਆ ਭੈਣ ਨੂੰ ਜਾਣਦੇ?
ਨਹੀਂ, ਮੈਂ ਨਹੀਂ ਜਾਂਦੀ।
ਆ ਭੈਣ ਨੂੰ ਤਾਂ ਜਾਣਦੀ ਆ ਤੂੰ, ਤੇਰੀ ਗੁਆਂਢਣ ਆ।
ਸਤਵੰਤ ਜਾਣ।
ਤੇ ਮੈਂ ਠੇਕਾ ਚੱਕਿਆ ਇਹਦਾ।
ਭੈਣ ਆ ਮੇਰੀ, ਇਹ ਭੈਣ ਆ ਵੱਡੀ।
ਇਹਦੇ ਦਰਵਾਜ਼ੇ ਨੂੰ ਲੋਕ ਕਰਿਆ।
ਇਹਦੇ ਨੂੰ?
ਇਹ ਜਿਹੜੀ ਕੁੰਡੀ ਵਾਲਾ ਦਰਵਾਜ਼ਾ ਹੁੰਦਾ ਹੈ, ਉਹ ਲੱਗਾ ਹੈ, ਉਹ ਲਗਾ ਕੇ ਲੋਕ ਲਗਾਇਆ।
ਇਹਦੇ ਵਾਲਾ? ਜਾਂ ਲਾ ਕੇ ਆਓ ਵੀ।
ਉੱਪਰ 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 ਵਾਲਿਆਂ ਨੂੰ ਕਹਿ ਇੱਥੋਂ, ਉਹ ਕਨੈਕਟਡ ਹੈ।
ਚੱਲ ਉੱਪਰ ਵਾਲੇ ਨੂੰ ਕਹਿਤਾ ਕਹਿਤਾ,
ਉਹਨਾਂ ਨੇ ਸਿਸਟਮ ਵੀ ਕਨੈਕਟ ਕੀਤਾ ਹੈ ਬੋਡੀ ਦੇ ਨਾਲ। ਫਟਾਫਟ ਕਰਿਆ, ਤਾਲਾ ਲਗਾ ਹੈ।
ਕਟਾ ਦੋ, ਕਟਾ ਦੋ। ਇਹ ਭਾਈ ਆਪਣੀ ਪੈਨਸ਼ਨ ਲੈਣੀ ਆ?
ਉਹਦੇ ਵਿੱਚ ਹੈ।
ਪੈਨਸ਼ਨ ਲੈਣੀ,
ਬੇਤੂਰ ਕਰਨ ਲੱਗ ਗਿਆ।
ਪੈਨਸ਼ਨ ਲੈਣੀ ਹੈ ਕਿ ਨਹੀਂ?
ਤੂੰ ਬਾਹਰ ਨਿਕਲ ਜਾ, ਤੂੰ ਇੱਥੋਂ ਬਾਹਰ ਨਿਕਲ ਜਾ।
ਪੈਨਸ਼ਨ ਲੈਣੀ ਆ? ਨਹੀਂ, ਤੂੰ ਪੈਨਸ਼ਨ ਲੈਣੀ ਆ ਆਪਣੀ ਕਿ ਨਹੀਂ?
ਇੰਨੀ ਜ਼ੁਬਾਨ ਦੀ ਕਸਾਈ ਨਾ ਕਰ।
ਨਹੀਂ, ਪੈਨਸ਼ਨ ਲੈਣੀ ਹੈ ਭੈਣੇ?
ਇੰਨੀ ਤੇਰੀ ਬੁੰਡ ਦੀ ਕਸਾਈ ਹੁੰਦੀ ਤੂੰ ਇੱਥੇ ਨਾ ਆਂਦਾ।
ਐਨੀ ਪੈਨਸ਼ਨ ਲੈਣੀ ਆ? ਪੈਨਸ਼ਨ ਲੈਣੀ ਆ ਤੂੰ ਆਪਣੀ? ਭੈਣੇ, ਪੈਨਸ਼ਨ ਨਹੀਂ ਲੈਣੀ ਤੂੰ ਆਪਣੀ? ਸਾਨੂੰ ਆ ਲੈਣ ਦੇ ਅੰਦਰ।
ਕੌਣ ਸੀ? ਹਟ ਹਟ,
ਓਏ ਆ ਲੈਣ ਦੇ, ਓਏ ਆ ਲੈਣ ਦੇ, ਆ ਲੈਣ ਦੇ ਸੀ
ਆ ਜਾਂਦੇ ਅੰਦਰ।
ਇਹਨੂੰ ਪਕੜੀ, ਇਹਨੂੰ ਕਸ਼ਪ, ਇਹਨੂੰ ਪਕੜੀ ਇਹਨੂੰ।
ਭੈਣੇ, ਆ ਜਾਂਦੇ, ਆਖੇ ਲੱਗ ਜਾ। ਗੱਲ ਸੁਣ ਲੈ ਸਾਡੀ, ਗੱਲ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ।
ਕੀ ਕਰਨਾ? ਤੇ ਇਹ ਡੀਸੀ ਦਾ ਦਰਵਾਜ਼ਾ ਹੈ ਨਹੀਂ। ਬਸ ਤੇ ਬਾਹਰ ਜਾ ਕੇ, ਬਾਹਰ ਜਾ ਕੇ, ਬਾਹਰ ਜਾ ਕੇ ਸਰਕਾਰ ਨੂੰ ਜਿਹੜੀ ਹੈ, ਜਿਹੜੀ ਸਰਕਾਰ ਹੈ, ਜਿਹੜੀ ਸਰਕਾਰ ਹੈ,
ਚੰਗਾ ਭੈਣੇ, ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ। ਫੜ ਲਈ ਹਾਕੀ, ਬਸ ਬਸ ਬਸ।
ਇਹ ਤਾਂ ਮੇਰੀ
ਆ ਗਿਆ ਮੇਰੀ ਭੈਣ, ਛੋਟੀ ਭੈਣ ਆ ਮੇਰੀ, ਛੋਟੀ ਭੈਣ ਆ ਤੂੰ ਮੇਰੀ, ਮੇਰੀ ਛੋਟੀ ਭੈਣ ਆ, ਮੇਰੀ ਭੈਣ ਆ।
ਇਹ ਤਾਂ ਪੂਰੇ ਪੂਰੇ ਇੰਡੀਆ ਦੇ ਅੰਦਰ ਸਿਰ ਖਵਾਈ ਹੋਈ ਹੈ। ਹਾਂ, ਕੀ ਕਰਨਾ ਹੈ? ਕੀ ਕਰਨਾ ਹੈ? ਦੇਖ ਕੀ ਕਰਨਾ ਹੈ?
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਇਹ ਹੱਥ ਛੱਡ ਮੇਰੇ,
ਤੂੰ ਮੇਰੀ ਛੋਟੀ ਭੈਣ ਆ, ਠੀਕ ਆ,
ਤੂੰ ਬਾਹਰ ਜਾ। ਨਹੀਂ, ਮੈਂ ਇਸ ਘਰ ਦੇ ਅੰਦਰ ਆਪਣੇ ਆਪ ਜਾਪ ਕਰ ਲਾਂਗੀ।
ਠੀਕ ਆ, ਠੀਕ।
ਆ ਹੱਥ ਛੱਡ, ਤੂੰ ਚੱਲ, ਹੱਥ ਛੱਡ।
ਛੱਡ ਤਾ, ਛੱਡ, ਚੱਲ ਚੱਲ, ਛੱਡ ਦੇ, ਛੱਡ ਦੇ, ਛੱਡ। ਇਹ ਭੈਣ ਆ ਜੀ ਸਾਡੀ ਸੁਖਵੰਤ ਕੌਰ,
ਤੇ ਮੈਂ ਤਾਂ ਆ ਹਾਕੀ ਸਟਿਕ ਵੀ ਲੈ ਜਾ, ਹਾਕੀ ਸਟਿਕ ਵੀ ਲੈ ਜਾ।
ਸਤਵੰਤ ਕੌਰ ਮੇਰੀ ਭੈਣ ਇਕੱਲੀ ਹੋਈ ਇਸ ਘਰ 'ਚ ਰਹਿ ਰਹੀ ਆ।
ਹਾਂ, ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਕੁਛ ਮਰਜ਼ੀ ਕਰੀ ਜਾਵੇ, ਤੂੰ ਫੈਸਲਾ ਲੈਣ ਵਾਲਾ ਕੌਣ ਹੈ?
ਪਾਪਾ ਦੀ ਡੈਥ ਹੋ ਗਈ, ਮੰਮਾ ਦੀ। ਠੀਕ ਹੈ ਭੈਣ, ਠੀਕ। ਨਹੀਂ, ਮੈਂ ਕੋਈ ਫੈਸਲਾ ਨਹੀਂ, ਮੈਂ ਤਾਂ ਐਜ ਏ ਬ੍ਰਦਰ ਆਇਆ,
ਹਾਂ, ਤੇ ਫਿਰ ਬਾਹਰ ਚੱਲ। ਇਹ ਮੇਰੀ ਘਰ ਦੀ ਦਹਲੀਜ਼ ਹੈ, ਇਹ ਮੇਰੇ ਘਰ ਦੀ ਦਹਲੀਜ਼ ਹੈ। ਡੀਸੀ ਦਾ ਦਰਬਾਰ ਥੋੜਾ ਤੂੰ ਇੱਥੇ ਜੰਦਾ ਲੈ ਕੇ ਆ ਜਾ ਵੜ ਜਾਏਗਾ।
ਮੈਂ ਤਾਂ ਐਜ ਏ ਬ੍ਰਦਰ ਆਇਆ ਤੇਰੇ ਕੋਲ, ਐਜ ਏ ਬ੍ਰਦਰ, as a brother.
ਨਹੀਂ, ਮੈਂ ਨਹੀਂ ਬਣਾ। ਤੇ ਤੂੰ ਮੇਰੇ ਬਲੱਡ ਰਿਲੇਸ਼ਨ ਚੋਂ ਹੈ ਹੀ ਨਹੀਂ।
ਨਹੀਂ ਹੈਗਾ ਜ਼ਰੂਰੀ ਤਾਂ ਨਹੀਂ ਭਰਾ, ਭਰਾ ਖੂਨ ਨਹੀਂ, ਭਰਾ ਖੂਨ ਚ ਹੀ ਹੁੰਦੇ ਆ।
ਹਾਂ, ਤੇ ਫਿਰ ਬਾਹਰ ਚੱਲ, ਤੂੰ ਫਿਰ ਬਾਹਰ ਚੱਲ। ਹਾਂ, ਅਸੀਂ ਤਾਂ ਜੋ ਬਲੱਡ ਰਿਲੇਸ਼ਨ ਚ ਅਸੀਂ ਤਾਂ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਮੰਨਦਾ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਮੰਨਦਾ ਹੈ।
ਨਾ ਭੈਣੇ, ਨਾ ਮੇਰੀ ਭੈਣ, ਨਾ ਮੇਰੀ ਭੈਣ। ਆਇਆ
ਕਿਉਂ ਬਈ? ਬਿਲਕੁਲ ਸਹੀ।
ਉਹ ਕੀ ਕਹਿੰਦਾ? ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਮੈਨੂੰ, ਉਹਨੇ ਹੀ ਭੇਜਿਆ ਮੈਨੂੰ, ਉਹਨੇ ਜਿਹਨੇ ਤੂੰ
ਆ ਜਿਹੜੀ ਉਂਗਲਾਂ ਉਂਗਲਾਂ ਜੇ ਕਰਦਾ, ਜਾਪ ਕਰਦਾ, ਤੇ ਉਹੀ ਉਹੀ ਬੋਲ ਰਹੇ ਨੇ। ਹਾਂ, ਤੇ ਬਾਹਰ ਬਾਹਰ ਕਰ ਇਹਨੂੰ, ਜਿਹੜਾ ਹੈ ਘਰ ਦੇ ਨੰਬਰ ਤੇ। ਇੱਧਰ ਚੱਲ, ਇੱਧਰ ਚੱਲ, ਇਸ ਤਰ੍ਹਾਂ, ਇਸ ਤਰ੍ਹਾਂ ਚੱਲ, ਉਸ ਤਰ੍ਹਾਂ ਚੱਲ, ਜਿੱਥੇ ਜਾਂਦਾ ਕਰੀਏ ਸਰ।
ਜਾਂਦਾ ਜਾਂਦਾ। ਗੁੱਸਾ ਨਾ, ਗੁੱਸਾ ਨਹੀਂ ਕਰਨਾ। ਚਲੋ ਇੱਧਰ ਚਲੋ, ਪਿੱਛੇ ਚਲੋ, ਚਲੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਭੈਣੇ ਸਤਿ ਸ੍ਰੀ ਅਕਾਲ, ਤੇਰਾ ਨਾਂ ਸੁਖਵੰਤ ਕੌਰ ਆ?
ਨਹੀਂ, ਮੇਰਾ ਨਾਂ ਨਹੀਂ ਕੁਛ, ਮੇਰਾ ਨਾਂ ਹੋਰ ਕੁਛ ਹੈ।
ਸਤਵੰਤ ਕੌਰ,
ਨਹੀਂ, ਮੇਰਾ ਨਾਂ ਹੋਰ ਕੁਛ ਹੈ। ਅੱਗੇ ਪਿੱਛੇ ਵੀ ਬਹੁਤ ਕੁਛ ਲੱਗਦਾ ਮੇਰੇ ਨਾਂ ਦੇ ਨਾਲ।
ਠੀਕ ਹੈ ਭੈਣੇ। ਸਤਵੰਤ ਭੈਣੇ, ਤੁਸੀਂ ਕਿੰਨਾ ਪੜ੍ਹੇ ਹੋ?
ਹਾਂ ਹਾਂ, ਮੇਰੇ ਕੋਲ ਟਾਈਮ ਨਹੀਂ ਹੈ।
ਪੜ੍ਹੇ ਕਿੰਨਾ ਤੁਸੀਂ?
ਨਹੀਂ, ਮੇਰੇ ਕੋਲ ਟਾਈਮ ਨਹੀਂ ਹੈ। ਤੂੰ ਘਰ ਦੀ ਦਹਲੀਜ਼ ਤੋਂ ਬਾਹਰ ਚੱਲ, ਚੱਲ ਫਟਾਫਟ ਫਟਾਫਟ ਚੱਲ।
ਠੀਕ ਹੈ ਭੈਣੇ। ਸਤਵੰਤ ਭੈਣੇ, ਪਿੰਡ ਕਿਹੜਾ ਤੁਹਾਡਾ?
ਹਾਂ, ਮੈਨੂੰ ਨਹੀਂ ਪਤਾ ਕੌਣ ਹੈ।
ਭਰਾ ਤੇਰਾ ਮਦਦ ਲਈ ਆਇਆ ਭੈਣੇ, ਭੈਣ ਆ ਮੇਰੀ।
ਅਸੀਂ ਤਾਂ ਮਦਦ ਲੈਂਦੇ ਨਹੀਂ ਕਿਸੇ ਤੋਂ, ਨਾ ਅਸੀਂ ਮਦਦ ਕਰੀਏ ਤੇ ਨਾ ਅਸੀਂ ਮਦਦ ਲਈਏ ਕਿਸੇ ਤੋਂ।
ਠੀਕ ਆ, ਚੰਗਾ ਚੰਗਾ, ਨਾ ਲੈ, ਨਾ ਲੈ, ਨਾ ਲੈ, ਬਹਿ ਜਾ 2 ਮਿੰਟ, ਸ਼ਾਂਤ ਹੋ।
ਨਾ, ਮੈਂ ਕਿਉਂ ਬੈਠਾ?
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਓਏ ਉੱਠੇ ਤਾਂ ਤੈਨੂੰ ਬੈਠਣ ਵਾਸਤੇ ਕਿਹਨੇ ਕਿਹਾ?